ਆ ਖਾੜਕੂ ਚੱਲਿਆ ਰਿੰਕੂ ਕਟਾਰੀ ਵਾਲਾ, ਲਾਲ ਝੁੱਲ ਵਾਲਾ ਆ ਚੱਲਿਆ ਬਾਈ ਜੀ, ਕਰੋ ਤਾੜੀਆਂ ਮਾਰ ਕੇ ਸਵਾਗਤ। ਚੌਵੀ ਲੱਖਾਂ ਚੱਲਿਆ ਵਾ, ਜਿਹਦਾ ਅੱਜ ਸਨਮਾਨ ਹੋਣਾ ਵਾ। ਜੀਤੂ ਹੋਣੀ ਟੈਪੀ ਵਾਲੇ, ਦਲਬੀਰ ਹੋਣੀ ਚੱਲਿਆ, ਚੈਨੀ ਹੋਣੀ ਚੱਲੇ ਆ, ਜਿੱਥੇ ਸੋਨੀ ਹੋਣੀ ਚੱਲੇ ਆ, ਹਰਵਿੰਦਰ ਸਮਾਣਾ, ਤਾਰਾ ਦੌਧਰ, ਨਾਲ ਹੀ ਬਾਬਾ ਜੀ ਨਥਮਲਪੁਰ ਵਾਲੇ ਚੱਲੇ ਆ, ਬੱਲੀ ਝਮਟ ਵਾਲਾ ਹਰੇ ਝੁੱਲ ਚੱਲਿਆ ਆ। ਤਾਰੇ ਹੋਣਾ ਦਾ ਦੂਜਾ ਬੱਚਾ ਚੱਲਿਆ ਬਾਈ ਬੱਗੇ ਹੋਣੀ ਸਮਾਣੇ ਵਾਲੇ, ਤਾਰੇ ਹੋਣੀ ਦੌਧਰ, ਮਨਦੀਪ ਹੋਣੀ ਘਗਰਾਣੇ ਵਾਲੇ, ਤੇ ਇਧਰੋਂ ਚੰਨੀ ਹੋਣੀ ਚੱਲੇ ਆ, ਚੰਨੀ ਹੋਣੀ ਬਾਈ ਜੀ ਚੱਲੇ ਆ, ਤੇ ਕੱਟੂਵਾਲੀ ਵਾਲੇ ਕੋਚ ਸਾਹਿਬ ਰਾਮਪੁਰ ਵਾਲੇ ਚੱਲੇ ਆ, ਨੈਬ ਸਿੰਘ ਲੰਬੜਦਾਰ ਤੇ ਹੁਣੇ ਮੁੰਡਿਆਂ ਨੇ ਐਡਮਿੰਟਨ ਚ ਰਾਈਆਂ ਵਾਲਾ ਸਰਪੰਚ ਆ ਬਾਈ ਪੱਪੂ ਹੋਣੀ, ਬਾਈ ਬਿੰਦੇ ਹੋਣੀ, ਬਾਈ ਨਿੰਮੇ ਹੋਣੀ, ਡਾਕਟਰ ਕਿੰਦੀ ਹੋਣੀ, ਲੱਖੀ ਚਹਿਲਾ ਹੋਣੀ, ਬਿੰਦਰ ਹੋਣੀ। ਤੇ ਆ ਚੱਲਿਆ ਬਾਈ ਜੀ, ਇਹ ਵੀ ਚੈਂਪੀਅਨ ਆ, ਅੰਗਰੇਜ਼ ਜਗਤਪੁਰੀਆਂ ਦਾ ਚੱਲਿਆ ਹੋਇਆ ਵਾ। ਤੀਹ ਦਸੰਬਰ ਨੂੰ ਮੋਟਰਸਾਈਕਲ ਜਿੱਤਿਆ ਦੇਹੜੂ ਤੇ ਉਸ ਤੋਂ ਬਾਅਦ ਫਿਰ ਪਿੱਛੇ ਮੁੜ ਕੇ ਨਹੀਂ ਦੇਖਿਆ, ਲਗਾਤਾਰ ਮੇਲਿਆਂ ਦਾ ਜੇਤੂ ਆ ਇਹ। ਟੀਜੇ ਸ਼ੇਰਗਿੱਲ ਜਗਤਪੁਰ, ਰਾਜੂ ਸਰਹਾਲਾ ਮੇਜਰ ਬਿਹਾਲਾ, ਬਾਈ ਪਾਲੇ ਹੋਣੀ, ਕਾਲੇ ਹੋਣੀ, ਰੁੜਕੇ ਵਾਲੇ ਫੌਜੀ ਹੋਣੀ। ਗੱਡੀਆਂ ਵਾਲਾ ਫੇਰ ਲੈ ਚੱਲੇ ਮੋਰਚਾ। ਲੰਬੜਦਾਰਾ ਕਿੰਨਾ ਘੱਟ ਸਮਾਂ ਲੱਗਿਆ ਹੋਇਆ। ਆ ਗਈ ਬਾਈ ਪੱਚੀ ਸੈਕਿੰਡ ਸੈਂਤੀ ਪੁਆਇੰਟ ਦਾ ਬਾਈ ਜੀ ਘੱਟ ਸਮਾਂ ਲੱਗਿਆ ਹੋਇਆ, ਪੱਚੀ ਸੈਂਤੀ ਦਾ।
ਸਾਰਾ ਕੁਝ ਉਹਦੇ ਜਾਂਦਾ ਤੁਹਾਡਾ।
ਅਪ ਚੌਵੀ ਸੈਕਿੰਡ ਪਚੱਤਰ ਪੁਆਇੰਟ ਲੱਗ ਗਿਆ ਬਾਜੀ। ਮਾਰੀ ਤਾਂ ਛੋਟੇ ਵੀ ਨਿਗਾਹ ਕਰਾ, ਦੋਨਾਂ ਤੇ ਇੱਕੋ ਜਿੰਨਾ। ਚੌਵੀ ਸੈਕਿੰਡ ਪਚੱਤਰ ਪੁਆਇੰਟ ਬਾਜੀ ਸਮਾਂ ਲੱਗ ਗਿਆ। ਇਹ ਜੈਬ ਸਿੰਘ ਜੀ ਸਵਾਜਪੁਰਾ, ਇਹ ਚੌਵੀ ਲੱਖਾਂ ਭੱਜ ਗਏ ਤਾਰੇ ਦੌਧਰ ਦਾ, ਹਰਵਿੰਦਰ ਸਮਾਣੇ ਦਾ, ਅਜੈਬ ਸਿੰਘ ਸਵਾਜਪੁਰੇ ਦਾ, ਟੀਜੇ ਸ਼ੇਰਗਿੱਲ ਦਾ, ਰਾਜੂ ਸਰਹਾਲੇ ਦਾ, ਮੇਜਰ ਬਿਹਾਲੇ ਦਾ, ਪਾਲੇ ਘਲਾ ਦਾ, ਗੁਰਦਿਆਲ ਰੁੜਕੇ ਦਾ, ਜਿਹੜਾ ਪਰਲੇ ਪਾਸੇ ਅੰਗਰੇਜ਼ ਭੱਜ ਗਿਆ ਤੇ ਉਰਲੇ ਪਾਸੇ ਕਰਨੈਲ ਢੈਪੀ ਦਾ, ਚੈਨੀ ਮੋਹਾਲੀ ਦਾ, ਹਰਵਿੰਦਰ ਸਮਾਣੇ ਦਾ, ਬੱਗੇ ਸਮਾਣੇ ਦਾ। ਤੇ ਤੁਸੀਂ ਤਾੜੀਆਂ ਮਾਰ ਕੇ ਗਊ ਦੇ ਜਾਇਆਂ ਦਾ ਸਵਾਗਤ ਕੀਤਾ ਵਾ। ਇਹ ਕਿਆ ਬਈ ਬਾਤ।